ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪਣੇ YouTube channel ਤੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਚੌਦਾਂ ਤਰੀਕ ਹੋ ਚੁੱਕੀ ਹੈ ਤੇ ਅੱਜ ਆਪਾਂ ਨੂੰ ਆਇਆ ਨੂੰ ਛਿਆਲੀ ਦਿਨ ਹੋ ਚੁੱਕੇ ਆ ਸਿੰਗਾਪੁਰ ਵਿੱਚ ਵਰਕ ਵੀਜ਼ੇ ਤੇ ਆਇਆ ਨੂੰ। ਤੇ ਛਿਆਲੀ ਦਿਨਾਂ ਦਾ ਜਿਹੜਾ ਐਕਸਪੀਰੀਅੰਸ ਆਪਣੇ YouTube channel ਤੇ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਗਾ। ਜਿੰਨੀ ਜਾਣਕਾਰੀ ਹਜੇ ਤੱਕ ਆਪਾਂ ਨੂੰ ਮਿਲੀ ਹੈ, ਉਹ ਆਪਾਂ ਰੈਗੂਲਰ ਤੁਹਾਡੇ ਨਾਲ ਆਪਣੀ ਵੀਡੀਓ ਵਿੱਚ ਸਾਂਝੀ ਕਰ ਰਹੇ ਹਾਂ। ਤੇ ਜਿਹੜੇ ਜਿਹੜੇ ਅੱਗੇ ਆਪਾਂ ਨੂੰ ਜਾਣਕਾਰੀ ਮਿਲਦੀ ਰਹੂਗੀ, ਉਹ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੇ ਜੇਕਰ ਤੁਹਾਨੂੰ ਆਪਣੀਆਂ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲ ਰਿਹਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤੋਂ ਬਾਅਦ ਆਪਾਂ ਜਿਹੜੀ ਅੱਜ ਗੱਲ ਕਰਦੇ ਹਾਂ, ਜਿਹੜੀ ਆਪਣੀ ਵੀਡੀਓ ਵੀਡੀਓ ਦਾ ਮੇਨ ਮਕਸਦ ਆ, ਉਹ ਹੈਗਾ ਜੀ wherehouse job. ਜਿਹੜੀਆਂ wherehouse job ਆਪਾਂ ਨੂੰ ਸਿੰਗਾਪੁਰ ਵਿੱਚ ਮਿਲਦੀਆਂ ਪਾਰਟ ਟਾਈਮ ਜਾਂ ਫੁੱਲ ਟਾਈਮ, ਤੁਸੀਂ ਸਟੱਡੀ ਵੀਜ਼ੇ 'ਤੇ ਆਏ ਹੋ ਉਸ ਚੱਕਰ 'ਚ, ਜਾਂ ਤੁਸੀਂ ਵਰਕ ਬੇਸ 'ਤੇ ਆ ਰਹੇ ਹੋ ਸਿੱਧਾ wherehouse ਦਾ ਵੀਜ਼ਾ ਲਵਾ ਕੇ, ਮਤਲਬ ਤੁਹਾਨੂੰ ਏਜੰਟ ਕਹਿ ਰਿਹਾ ਵੀ ਤੁਹਾਡੀ ਜੋਬ wherehouse ਵਿੱਚ ਲੱਗੂਗੀ, ਆਪਾਂ ਉਹਦੇ ਬਾਰੇ ਅੱਜ ਗੱਲ ਕਰਾਂਗੇ। ਜਿਹੜਾ ਬਈ wherehouse ਦਾ ਕੰਮ ਹੈ, ਇਹ ਜਿਹੜੇ ਆਪਣੇ ਸਟੱਡੀ ਵੀਜ਼ੇ ਹੈ ਅਤੇ ਜਿਹੜੇ ਆ ਰਹੇ ਆ ਮੁੰਡੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਹੁੰਦਾ, ਕਿਉਂਕਿ ਇੱਕ ਤਾਂ ਇੱਕ ਥਾਂ 'ਤੇ ਕੰਮ ਹੁੰਦਾ ਗਾ, ਬਾਹਲਾ ਦੂਰ ਜਿੱਥੇ ਤੁਹਾਨੂੰ ਮਿਲ ਗਿਆ, ਕੋਈ ਇਹ ਨਹੀਂ ਹੈਗਾ ਹੈ ਨਾ ਵੀ ਅੱਜ ਇੱਥੇ ਜਾਣਾ ਜਾਂ ਉੱਥੇ ਜਾਣਾ। ਜਿੰਨੇ ਦਿਨ ਵੀ ਕੰਮ ਮਿਲ ਰਿਹਾ ਤੁਹਾਨੂੰ ਇੱਕ ਥਾਂ 'ਤੇ ਮਿਲੂਗਾ। ਕੰਮ ਬਾਹਲਾ ਥਕਾਨ ਵਾਲਾ ਨਹੀਂ ਵੀ ਹੋ ਸਕਦਾ ਅਤੇ ਕੰਮ ਜ਼ਿਆਦਾ ਥਕਾਨ ਵਾਲਾ ਵੀ ਹੋ ਸਕਦਾ ਗਾ। ਵੀ ਇਹ ਕਲੀਅਰ ਨਹੀਂ ਹੁੰਦਾ ਵੀ ਆਪਾਂ ਨੂੰ ਕੋਈ ਪੈਕਿੰਗ ਦਾ ਜਾਂ ਕੋਈ ਸਮਾਨ ਹਲਕੇ ਡੱਬੇ ਇੱਥੋਂ ਰੱਖ ਕੇ ਉੱਥੇ ਰੱਖਣ ਦਾ ਮਿਲੂ, ਜਾਂ ਕੋਈ ਜਿਵੇਂ ਔਡਰ ਵਗੈਰਾ ਆਉਂਦੇ ਆ, ਹਲਕੇ ਹੁੰਦੇ ਆ, ਉਹ ਲਾਹੁਣ ਦਾ ਲਾਹੁਣ ਧਰਨ ਦਾ ਮਿਲੂ। ਆਪਾਂ ਨੂੰ ਇਹ ਕੰਮ ਜਿਹੜਾ ਲੋਡਿੰਗ ਅਨਲੋਡਿੰਗ ਦਾ ਵੀ ਮਿਲ ਸਕਦਾ, ਕੋਈ ਹੈਵੀ ਵੇਟ ਚੀਜ਼ ਵੀ ਹੋ ਸਕਦੀ ਇਹਦੇ ਵਿੱਚ ਅਤੇ ਹੌਲੀ ਵੀ ਹੋ ਸਕਦੀ ਹੈ ਨਾ, ਇਹ ਤਾਂ ਨੋਰਮਲ ਜਿਹੀਆਂ ਗੱਲਾਂ ਜਿਵੇਂ। ਅਤੇ ਇਸ ਕਰਕੇ ਜਿਹੜਾ ਇਹ wherehouse ਦਾ ਕੰਮ ਹੈ, ਜੇ ਕਿਸੇ ਸਟੱਡੀ ਵਾਲੇ ਮੁੰਡੇ ਨੂੰ ਏਜੰਟ ਸਟੱਡੀ ਵੀਜ਼ੇ ਦੇ ਨਾਲ ਨਾਲ ਦਵਾ ਰਿਹਾ ਗਾ ਤਾਂ ਚਲੋ ਵਧੀਆ ਗੱਲ ਹੈ ਨਾ। ਪਰ ਇੱਥੇ ਜੇਕਰ ਤੁਸੀਂ ਕਿਸੇ ਏਜੰਟ ਨੂੰ ਆਪਣੇ ਵਰਕ ਵੀਜ਼ਾ ਲਵਾਉਣ ਲਈ ਕਿਹਾ ਹੋਇਆ ਅਤੇ ਉਹ ਤੁਹਾਨੂੰ ਕਹਿ ਰਿਹਾ ਵੀ ਤੁਹਾਡੇ wherehouse ਵਿੱਚ ਜੋਬ 'ਤੇ ਆਪਾਂ ਜਿਹੜੇ ਡਾਕੂਮੈਂਟ ਆ ਤੁਹਾਡਾ ਆਈ ਪੀ ਕਢਾ ਆਉਂਦੇ ਹਾਂ, ਤਾਂ ਮੇਰੀ ਨਜ਼ਰਾਂ 'ਚ ਤਾਂ ਉਹ ਸਹੀ ਨਹੀਂ ਆ। ਪਰ ਇਹ ਹੁੰਦਾ ਕਿ ਸਹੀ ਹੈ ਵੀ ਪਰ ਨਹੀਂ ਵੀ। ਸਹੀ ਨਹੀਂ ਇਸ ਕਰਕੇ ਕਿਉਂਕਿ wherehouse ਹੁੰਦੇ ਜਿਹੜੇ, ਇਹ ਜ਼ਿਆਦਾਤਰ ਕਿਸੇ ਲੋਕਲ ਦੇ ਹੁੰਦੇ ਆ, ਲੋਕਲ ਬੰਦੇ ਦੇ ਹੁੰਦੇ ਆ ਜਾਂ ਲੋਕਲ ਜਿਹੜਾ ਵਪਾਰੀ ਹੁੰਦਾ ਛੋਟੇ ਲੈਵਲ ਦਾ ਉਹਦੇ ਹੁੰਦੇ ਆ ਨਾ। ਅਤੇ ਵਿੱਚ ਵਿੱਚ ਵੱਡੀਆਂ ਕੰਪਨੀਆਂ ਦੇ ਵੀ wherehouse ਹੈਗੇ ਆ, ਜਿਨ੍ਹਾਂ ਵਿੱਚ ਚੰਗਾ ਕੰਮ ਮਿਲ ਜਾਂਦਾ, ਚੰਗੀ ਓਵਰ ਟਾਈਮ ਮਿਲ ਜਾਂਦਾ ਅਤੇ ਕੰਮ ਵਧੀਆ ਸੌਖਾ ਹੁੰਦਾ, ਇੰਪਲੋਈ ਕਾਫੀ ਹੁੰਦੇ ਆ, ਵਰਕਰਾਂ ਦੀ ਕਮੀ ਘਾਟ ਨਹੀਂ ਹੁੰਦੀ।
ਅਤੇ ਜਦੋਂ ਵੀ ਤੁਸੀਂ ਆਪਣਾ ਜਿਹੜਾ ਵਰਕ ਵੀਜ਼ਾ ਲਵਾਉਣਾ ਗਾ, ਉਹ ਤੁਸੀਂ ਇਹ ਕਲੀਅਰ ਕਰ ਲੈਣਾ ਜਿਹੜੇ wherehouse ਆ ਕਿਹੜੀ ਕੰਪਨੀ ਦੇ ਆ, ਕਿਵੇਂ ਆ, ਜਾਂ ਸਿੰਗਾਪੁਰ ਵਿੱਚ ਤੁਸੀਂ ਇਹ ਕਹਿ ਲਓ ਵੀ ਉਹਨਾਂ ਦੀ ਜਿਹੜੀ ਲਾਈਫ ਆ ਉਹ ਕਿੰਨੇ ਕੁ ਟਾਈਮ ਤੋਂ ਚੱਲ ਰਹੀ ਆ। ਇਹ ਸਾਰੀਆਂ ਚੀਜ਼ਾਂ ਧਿਆਨ ਰੱਖ ਕੇ ਹੀ ਤੁਸੀਂ ਆਪਣਾ ਜਿਹੜਾ ਆਈ ਪੀ ਆ ਉਹਦੇ ਵਿੱਚ ਆਉਣ ਲਈ ਅਪਲਾਈ ਕਰਨਾ ਹੈਗਾ। ਜੇਕਰ ਤੁਸੀਂ wherehouse ਵਿੱਚ ਆ ਜਾਂਦੇ ਹੋ ਇਹ ਸੋਚ ਕੇ ਕਿ ਕੰਮ ਯਾਰ ਸੌਖਾ ਹੋਊਗਾ, ਕੰਮ ਇੱਕ ਥਾਂ 'ਤੇ ਹੋਊਗਾ, ਤਾਂ ਉਹ ਵਰਕ ਵੀਜ਼ੇ ਲਈ ਸਹੀ ਨਹੀਂ ਹੈ, ਕਿਉਂਕਿ ਆਪਣੇ ਕਾਫੀ ਪੈਸੇ ਲੱਗੇ ਹੁੰਦੇ ਆ। ਅਤੇ ਨਾਲੇ ਜੇਕਰ ਤੁਸੀਂ ਇੱਕ ਲੰਮਾ ਸਮਾਂ ਹੈ ਨਾ ਤੈਅ ਕਰਨਾ ਬਾਹਰ ਆ ਕੇ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਲਾਉਣੇ ਆ, ਤਾਂ wherehouse ਵਿੱਚ ਤਾਂ ਕਾਮਯਾਬੀ ਬਹੁਤ ਘੱਟ ਹੁੰਦੀ ਆ। ਉੱਥੇ ਕੰਮ ਥੋੜ੍ਹਾ ਹੁੰਦਾ ਅਤੇ ਕੋਈ ਟਾਈਮ ਇਹੋ ਜਿਹਾ ਹੁੰਦਾ ਵੀ ਜਿੱਥੇ ਤੁਹਾਨੂੰ ਓਵਰ ਟਾਈਮ ਵਧੀਆ ਵੀ ਮਿਲ ਜਾਂਦਾ, ਕੋਈ ਟਾਈਮ ਇਹੋ ਜਿਹਾ ਆ ਜਾਂਦਾ ਵੀ ਜਿੱਥੇ ਤੁਹਾਨੂੰ ਓਵਰ ਟਾਈਮ ਘੱਟ ਮਿਲਦਾ ਹੈਗਾ ਨਾ, ਜਾਂ ਜਿਹੜੀ ਤੁਹਾਡੀ ਬੇਸਿਕ ਡਿਊਟੀ ਆ ਉਹ ਵੀ ਤੁਹਾਡੇ ਖਤਰੇ 'ਚ ਆ ਜਾਂਦੇ ਆ। ਤੁਹਾਨੂੰ wherehouse ਦੇ ਘੱਟ ਚਾਂਸ ਹੁੰਦੇ ਆ ਨਾ ਚੱਲਣ ਦੇ। ਅਤੇ ਜੇਕਰ ਤੁਸੀਂ ਆਉਣਾ ਹੀ ਚਾਹੁੰਦੇ ਹੋ ਵਰਕ ਵੀਜ਼ੇ 'ਤੇ, ਤਾਂ ਤੁਸੀਂ ਕਿਸੇ ਚੰਗੀ ਕੰਪਨੀ ਵਿੱਚ ਆਓ ਜਿਹਦਾ ਕੰਮ ਚੱਲਦਾ ਹੀ ਰਹਿੰਦਾ ਗਾ, ਕੰਪਨੀਆਂ ਦਾ ਕੰਮ। ਅਤੇ wherehouse ਵਾਲਾ ਤਾਂ ਸਟੱਡੀ ਵੀਜ਼ੇ ਵਾਸਤੇ ਹੀ ਸਹੀ ਹੁੰਦਾ। wherehouse ਦੀਆਂ ਜਿਹੜੀਆਂ ਜੋਬ ਆ, ਆਪਾਂ ਉਹ ਤੁਹਾਡੇ ਨਾਲ ਡਿਸਕਸ ਕਰ ਲੈਂਦੇ ਹਾਂ। wherehouse 'ਤੇ ਪੈਕਿੰਗ ਦੀ ਜੋਬ ਮਿਲ ਸਕਦੀ ਆਪਾਂ ਨੂੰ। ਆਪਾਂ ਨੂੰ ਜਿਹੜੇ ਆਰਡਰ ਡਿਲੀਵਰ ਹੁੰਦੇ ਆ wherehouse 'ਚੋਂ ਚੱਕੇ ਅਤੇ ਜਿੱਥੇ ਡਿਲੀਵਰ ਕਰਨੇ ਹੁੰਦੇ ਉਹਨਾਂ ਨਾਲ ਜਾਣਾ, ਲੋਡਿੰਗ ਅਨਲੋਡਿੰਗ ਦਾ ਹੋ ਗਿਆ। ਅਤੇ ਇਸ ਤੋਂ ਇਲਾਵਾ wherehouse 'ਚ ਫੋਰ ਕਲਿੱਪ ਕਾਫੀ ਯੂਸ ਹੁੰਦੀ ਆ। ਜੇਕਰ ਤੁਹਾਡੇ ਕੋਲ ਫੋਰ ਕਲਿੱਪ ਦਾ ਲਾਇਸੈਂਸ ਹੈਗਾ ਤਾਂ ਹੋਰ ਵੀ ਵਧੀਆ, ਫਿਰ ਤੁਸੀਂ ਬੇਝਿਜਕ ਹੋ ਕੇ wherehouse ਦੀ ਜੋਬ 'ਚ ਕਿਸੇ 'ਚ ਵੀ ਆ ਸਕਦੇ ਹੋ। ਇੱਥੇ ਪੈਕਿੰਗ ਦਾ ਕੰਮ ਹੋ ਜਾਂਦਾ ਗਾ, ਇਸ ਤੋਂ ਇਲਾਵਾ ਕਲੀਨਿੰਗ ਦਾ ਕੰਮ ਹੋ ਜਾਂਦਾ wherehouse ਵਿੱਚ। ਅਤੇ ਇਸ ਤਰ੍ਹਾਂ ਜਿਹੜੇ ਵੀ ਆਪਾਂ ਤੁਸੀਂ ਐਂ ਕਹਿ ਲਓ ਵੀ ਇੱਕ ਫੈਕਟਰੀ 'ਚ ਜਾਂ ਇੱਕ ਇੱਕ ਫੈਕਟਰੀ 'ਚ ਆਪਾਂ ਨੂੰ ਕੰਮ ਮਿਲ ਸਕਦੇ ਆ ਨਾ, ਉਹ ਆਪਾਂ ਨੂੰ wherehouse ਵਿੱਚ ਮਿਲ ਸਕਦੇ ਆ। ਕੰਮ ਤੁਹਾਡਾ ਬਹਿ ਕੇ ਵੀ ਹੋ ਸਕਦਾ ਅਤੇ ਇਹ ਵੀ ਹੋ ਸਕਦਾ ਤੁਸੀਂ ਸਾਰਾ ਦਿਨ ਤੁਹਾਨੂੰ ਖੜ੍ਹੇ ਰਹਿਣਾ ਪਵੇ। ਇਹ ਤਾਂ ਵੈਸੇ ਬਾਹਰ ਕੰਪਨੀਆਂ 'ਚ ਵੀ ਹੋ ਸਕਦਾ ਨਾ, ਕੰਮ ਕਿਹੋ ਜਿਹਾ ਮਿਲਦਾ ਉਹਦਾ ਮੌਕੇ 'ਤੇ ਡਿਪੈਂਡ ਹੁੰਦਾ ਗਾ। ਪਰ ਫਿਰ ਵੀ ਜੇਕਰ ਤੁਸੀਂ wherehouse ਦੀ ਜੋਬ ਰਿਲੇਟਡ ਆ ਰਹੇ ਹੋ ਤਾਂ ਇਹ ਚੀਜ਼ ਪਤਾ ਕਰਕੇ ਆਓ ਕਿ ਉਹ ਕਿਹੜੀ ਕੰਪਨੀ ਦਾ, ਕਿੰਨਾ ਸਮੇਂ ਤੋਂ ਉਹ ਪਹਿਲਾਂ ਚੱਲ ਰਿਹਾ, ਕਿਉਂਕਿ ਇੱਥੇ ਮੈਂ ਪੰਤਾਲੀ ਦਿਨਾਂ ਵਿੱਚ ਜਿੰਨਾ ਕੁ ਐਕਸਪੀਰੀਅੰਸ ਕੀਤਾ ਗਾ, wherehouse 'ਚ ਵਰਕ ਵੀਜ਼ੇ 'ਤੇ ਇੰਨਾ ਫਾਇਦਾ ਹੈ ਨਹੀਂ ਗਾ। ਅਤੇ ਜੇ ਆਉਣਾ ਤਾਂ ਤੁਸੀਂ ਸਿੱਧਾ ਕੰਪਨੀ ਨਾਲ ਗੱਲਬਾਤ ਕਰਕੇ ਕੰਪਨੀ ਨਾਲ ਹੀ ਆਓ, ਕਿਸੇ ਚੰਗੇ ਏਜੰਟ ਤੋਂ ਆਪਦਾ ਵੀਜ਼ਾ ਲਵਾਓ ਅਤੇ ਜਿਹੜਾ ਤੁਹਾਡਾ ਭਰੋਸੇਦਾਰ ਹੋਵੇ, ਤੁਹਾਡੇ ਜਿਹੜੇ ਪੈਸੇ ਹੋਣਗੇ ਉਹ ਸੇਵ ਹੋਣ। ਅਤੇ ਇਸ ਤਰ੍ਹਾਂ ਵਰਕ ਵੀਜ਼ਾ ਜਿਹੜਾ wherehouse ਦੀ ਜੋਬ ਤੁਸੀਂ ਇਹ ਚਾਹੁੰਦੇ ਹੋ ਵੀ ਹਾਂ ਵੀ ਅਸੀਂ ਸੌਖੇ ਰਵਾਂਗੇ, ਤਾਂ ਉਹ ਲੰਮਾ ਸਮਾਂ ਚੱਲਣ ਲਈ ਨਹੀਂ ਆ। ਹਾਂਜੀ, ਕੁਛ ਟਾਈਮ ਲਈ ਤੁਸੀਂ ਸਾਲ, ਦੋ ਦੋ ਸਾਲ, ਚਾਰ ਸਾਲ ਲਾਉਣਾ ਚਾਹੁੰਦੇ ਹੋ ਤਾਂ ਚਲੋ ਉਹ ਲੋਟ ਆ ਜਾਂਦਾ ਗਾ। ਅਤੇ ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਵਿੱਚ।